ਅੱਜ ਕਰ ਰਹੇ ਹੋ ਔਰ ਕੀ ਨਾਰਾਜ਼ਗੀ ਕੀ ਹੈ ਸਰਕਾਰਾਂ ਦੇ ਖਿਲਾਫ?
ਅੱਜ ਅਸੀਂ ਜੋ ਭਾਰਤੀ ਹਾਕਮ WTO ਦੀਆਂ ਨੀਤੀਆਂ ਦੇ ਤਹਿਤ, ਖਾਸ ਕਰਕੇ ਅਮਰੀਕਾ ਦਾ ਵਫਦ ਭਾਰਤ ਦੇ ਵਿੱਚ ਆਇਆ ਹੋਇਆ ਆਪਣੀਆਂ ਨੀਤੀਆਂ ਲਾਗੂ ਕਰਾਉਣ ਖਾਤਰ, ਜਿਹਨੂੰ ਖੁੱਲ੍ਹਾ ਵਪਾਰ ਸਮਝੌਤੇ ਤੇ ਦਸਤਖਤ ਕਰਨ ਦੇ ਮਾਮਲੇ ਤੇ ਗੱਲਾਂ ਚੱਲ ਰਹੀਆਂ, ਜਿਹਦੇ ਤਹਿਤ ਸਾਨੂੰ ਪੂਰਾ ਖਦਸ਼ਾ ਹੈ। ਪਹਿਲਾਂ ਵੀ WTO ਦੇ ਸਤਾਏ ਹੋਏ ਲੋਕ ਹੈ, ਉਹਨਾਂ ਨੀਤੀਆਂ ਦੇ ਸਤਾਏ ਹੋਏ ਸਾਰੇ ਹੀ ਵਰਗ ਸੜਕਾਂ ਤੇ ਹੈ। ਪਰ ਜੇ ਖੁੱਲ੍ਹੇ ਵਪਾਰ ਦਾ ਸਮਝੌਤਾ ਸਿਰੇ ਚੜ੍ਹਦਾ, ਸਾਡੇ ਹਾਕਮ ਉਹਦੇ ਤੇ ਅੰਗੂਠਾ ਲਾਉਂਦੇ ਆ, ਤਾਂ ਸਾਡੀ ਖੇਤੀ ਨਾਲ ਜੁੜ ਕੇ ਸਾਰੇ ਕਾਰੋਬਾਰ ਤਬਾਹੀ ਦੇ ਕੰਢੇ ਤੇ ਜਾਣਗੇ। ਇਸ ਕਰਕੇ ਅਸੀਂ ਉਸ ਅੱਜ ਜੋ ਵਫਦ ਆਇਆ ਉਹਦੇ ਖਿਲਾਫ ਵੀ ਭਾਰਤੀ ਹਾਕਮਾਂ ਨੂੰ ਚੌਕਸ ਕਰ ਰਹੇ ਹਾਂ ਕਿ ਉਹ ਜਿਹੜਾ ਭਾਰਤ 'ਚ ਆਇਆ ਹੋਇਆ ਅਮਰੀਕਾ ਦਾ ਵਫਦ, ਉਹ ਵਾਪਸ ਜਾਵੇ ਤੇ ਜਿਹੜੇ ਉਹਨਾਂ ਨਾਲ ਪਹਿਲਾਂ ਵੀ ਕੀਤੇ ਸਮਝੌਤੇ ਉਹ ਰੱਦ ਕੀਤੇ ਜਾਣ ਤੇ ਲੋਕਾਂ ਦੇ ਸਾਰੇ ਅਦਾਰਿਆਂ ਦਾ ਉਹ ਸਾਡੇ ਲੋਕਾਂ ਦਾ ਉੱਪਰ ਦਾ ਖਿਆਲ ਰੱਖਿਆ ਜਾਵੇ। ਇਸ ਕਰਕੇ ਉਹ ਜਿੰਨੀਆਂ ਵੀ WTO ਦੀਆਂ ਨੀਤੀਆਂ ਹੈ, ਸਾਡੀ ਮੰਗ ਅੱਜ ਵੀ ਭਾਰਤੀ ਹਾਕਮ WTO ਤੋਂ ਬਾਹਰ ਆਉਣ ਤੇ ਲੋਕਾਂ ਦੇ ਹਿੱਤਾਂ ਦੀ ਗੱਲ ਕਰਨ।
ਅੱਜ ਪੂਰੇ ਪੰਜਾਬ ਵਿੱਚ ਐਜੀਟੇਸ਼ਨ ਹੈ, ਕਿੱਥੇ ਕਿੱਥੇ ਜੀ ਅੱਜ?
ਅੱਜ ਸਾਰੇ ਅੱਡ ਅੱਡ ਸਾਡੇ SKM ਦਾ ਸੱਦਾ ਹੈਗਾ ਵੀ ਸਾਰੇ ਜਾਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਾਂ ਤਹਿਸੀਲ ਹੈੱਡਕੁਆਟਰਾਂ ਤੇ ਜਥੇਬੰਦੀਆਂ ਆਪਦੇ ਆਪਦੇ ਹਿਸਾਬ ਦੇ ਨਾਲ ਉਹ ਕਰ ਲੈਣ। ਅੱਜ ਅਸੀਂ ਜੋ ਬਠਿੰਡਾ ਜ਼ਿਲ੍ਹੇ ਨਾਲ ਸੰਬੰਧਿਤ SKM ਦਾ ਹਿੱਸਾ ਜਥੇਬੰਦੀਆਂ ਸਾਰੀਆਂ ਨੇ ਅੱਜ ਬਠਿੰਡਾ ਜ਼ਿਲ੍ਹੇ ਅੰਦਰ ਇੱਥੇ ਸੀ, ਲਗਭਗ ਇੱਥੇ 1:45 ਵਜੇ ਤੱਕ ਰੈਲੀ ਚਲਾਵਾਂਗੇ, ਗੱਲ ਕਰਾਂਗੇ ਲੋਕਾਂ ਨਾਲ। ਉਸ ਤੋਂ ਬਾਅਦ ਟਰੰਪ ਦਾ ਔਰ ਮੋਦੀ ਦਾ ਜਿਹੜਾ ਪੁਤਲਾ ਬਣਾਇਆ ਅਸੀਂ, ਉਹਦੀ ਅਰਥੀ ਨੂੰ ਲਾਂਬੂ ਲਾਵਾਂਗੇ, ਜਿਹੜਾ ਕਚਹਿਰੀ ਚੌਕ ਦੇ ਵਿੱਚ ਆ।
ਠੀਕ।
ਇੱਧਰ ਬਾਕੀ।
ਥੋੜਾ ਅੱਗੇ ਹੋ ਜਾਓ, ਇੱਕ ਸਟੈਪ ਅੱਗੇ ਹੋ ਜਾਓ।
ਰਾਮਪੁਰਾ ਸੂਬਾ ਸੀਨੀਅਰ ਮੀਤ ਪ੍ਰਧਾਨ ਰਣਜੀਤ ਸਿੰਘ
ਕੀ ਕਹੋਗੇ ਅੱਜ?
ਉਹ ਸੰਯੁਕਤ ਮੋਰਚੇ ਨੇ ਕੱਲ੍ਹ ਹੀ ਅਸੀਂ ਮੀਟਿੰਗ ਕਰਕੇ ਹਟੇ ਹਾਂ, ਉਹਦਾ ਸੱਦਾ ਸੀਗਾ ਕਿ ਜਦੋਂ ਦਾ ਮਤਲਬ ਅਮਰੀਕਾ ਦੇ ਵਿੱਚ ਟਰੰਪ ਸਰਕਾਰ ਆਈ ਹੈ, ਇੱਧਰ ਮੋਦੀ ਸਰਕਾਰ ਆਈ ਹੈ, ਉਦੋਂ ਤੋਂ ਹੀ ਮਤਲਬ ਇਹ ਲਗਾਤਾਰ ਲੋਕ ਵਿਰੋਧੀ ਫੈਸਲੇ ਲਏ ਜਾ ਰਹੇ ਆ। ਔਰ ਆਹ ਹੁਣ ਫੌਰੀ ਜਿਹੜਾ ਫੈਸਲਾ ਪਿੱਛੇ ਟਰੰਪ ਨੇ ਥੋੜ੍ਹਾ ਜਿਹਾ ਝਟਕਾ ਵੀ ਦਿੱਤਾ ਸੀ ਮੋਦੀ ਨੂੰ ਵੀ ਅਸੀਂ ਤੇਰੀਆਂ ਵੋਟਾਂ ਵਧਾਉਣ ਵਾਸਤੇ ਜਾਂ ਚੋਣਾਂ ਦੇ ਵਿੱਚ ਇੰਨੇ ਲੱਖਾਂ ਡਾਲਰ ਦਿੱਤਾ, ਜਿਹਦੇ 'ਚ ਉਹਦੀ ਬਾਂਹ ਮਰੋੜੀ ਆ ਤੇ ਕਾਫੀ ਦੇਸ਼ ਆ ਉਹਦਾ ਵਿਰੋਧ ਵੀ ਕਰ ਰਿਹਾ, ਜਿਵੇਂ ਕੈਨੇਡਾ, ਆਸਟ੍ਰੇਲੀਆ ਵੀ ਅਸੀਂ ਇਹ ਲਾਗੂ ਨਹੀਂ ਹੋਣ ਦੇਣਾ। ਔਰ ਆਹ ਜਿਹੜਾ ਇੱਥੇ ਵਫਦ ਆਇਆ ਤਾਂ ਉਹ ਮਤਲਬ 190 ਬਿਲੀਅਨ ਡਾਲਰ ਪਹਿਲਾਂ ਇਹਨਾਂ ਦਾ ਵਪਾਰਕ ਸਮਝੌਤਾ ਹੋਇਆ ਸੀ ਤੇ ਉਹਨਾਂ ਨੇ ਦਸਤਖਤ ਕਰਤੇ 500 ਬਿਲੀਅਨ ਡਾਲਰ ਦੇ ਉੱਤੇ। ਤੇ ਅਸੀਂ ਸਮਝਦੇ ਹਾਂ ਕਿ ਆਉਣ ਵਾਲੇ ਸਮੇਂ 'ਚ, ਕਿਉਂਕਿ ਉੱਥੇ ਜਿੰਨੀਆਂ ਵੱਡੀਆਂ ਸਬਸਿਡੀਆਂ ਮਿਲਦੀਆਂ ਅਮਰੀਕਾ ਦੇ ਵਿੱਚ, ਉਹਨਾਂ ਨੂੰ ਸਸਤੀ ਪੈਂਦੀ ਹੈ ਤੇ ਸਾਡੇ ਭਾਰਤ ਦੇ ਵਿੱਚ ਕਿਸਾਨਾਂ ਨੂੰ ਬਹੁਤ ਘੱਟ ਸਬਸਿਡੀਆਂ ਮਿਲਦੀਆਂ, ਉਹਦਾ ਮੁਕਾਬਲਾ ਕਰਨਾ ਬਹੁਤ ਔਖਾ ਹੈ। ਜੇ ਉਹ ਮਤਲਬ ਇੱਥੇ ਮੱਕੀ ਜਾਂ ਬਾਸਮਤੀ ਜਾਂ ਤੇਲ ਵਾਲੀਆਂ ਜਾਂ ਨਰਮਾ ਜਾਂ ਕੋਈ ਹੋਰ ਸੋਇਆਬੀਨ ਵਰਗੀਆਂ ਚੀਜ਼ਾਂ ਜਿਹੜੀਆਂ ਐਗਰੀਕਲਚਰ ਦੇ ਵਿੱਚ ਆਉਂਦੀਆਂ ਜਾਂ ਡੇਅਰੀ ਫਾਰਮ ਹੈ, ਉਹ ਇੱਥੇ ਪ੍ਰੋਡਕਟ ਆਉਂਦੇ ਆ, ਤਾਂ ਸਾਡੇ ਕਿਸਾਨ ਵੀ ਤੇ ਡੇਅਰੀ ਫਾਰਮ ਤੇ ਹੋਰ ਛੋਟੇ ਕਾਰੋਬਾਰ ਵੀ ਚੌਪਟ ਹੋਣਗੇ, ਜਿਹਦੇ ਕਰਕੇ ਮਤਲਬ ਅਸੀਂ ਅੱਜ ਸਮੁੱਚੇ ਪੰਜਾਬ ਦੇ ਵਿੱਚ ਟਰੰਪ ਦੇ ਤੇ ਮੋਦੀ ਸਰਕਾਰ ਦੇ ਪੁਤਲੇ ਫੂਕ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਉਹਦੇ ਖਿਲਾਫ ਵੱਡੀ ਜਦੋਜਹਿਦ ਕਰਾਂਗੇ। ਤੇ ਮੋਦੀ ਸਰਕਾਰ ਵੀ ਜਿਵੇਂ ਜਲ ਦੇ ਸੋਧ ਬਿੱਲ ਪਾਸ ਕਰਤਾ, ਹੁਣ ਇੱਕ ਘੱਟ ਗਿਣਤੀਆਂ ਤੇ ਬਿੱਲ ਪਾਸ ਕਰਤਾ, ਲਗਾਤਾਰ ਉਹ ਹਮਲੇ ਕਰ ਰਹੇ ਆ, ਇਸ ਕਰਕੇ ਉਹਦਾ ਡਟ ਕੇ ਵਿਰੋਧ ਕਰਾਂਗੇ ਆਉਣ ਵਾਲੇ ਸਮੇਂ 'ਚ।
ਠੀਕ।